ਕਵਲ ਆਉਣ ਡਈ ਆ, ਇਹ ਪਤਾ ਨਹੀਂ ਕਿੱਧਰ ਆਉਣ ਡਈ ਆ।
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਹੂ, ਕੀ ਹਾਲ ਆ?
ਠੀਕ ਠਾਕ, ਤੁਸੀਂ ਸੁਣਾਓ ਆਪਣਾ?
ਸਾਡਾ ਵੀ ਬਸ ਵਧੀਆ, ਆ ਜਾਓ ਫਿਰ। ਕਵਲ, ਇੱਕ ਮਿੰਟ ਮੇਰੀ ਗੱਲ ਸੁਣੀਂ।
ਹਾਂਜੀ ਭਾਬੀ।
ਕੀ ਹੋਇਆ ਸੀ? ਬੜਾ ਬੋਲਣ ਡੇ ਸੀ ਤੁਸੀਂ।
ਭਾਬੀ, ਹੋਣਾ ਕੀ ਸੀ, ਐਡਾ ਸੋਹਣਾ ਮੈਂ ਸੂਟ ਦੇ ਕੇ ਗਈ ਹਾਂ ਤੇ ਸਾਰਾ ਸੂਟ ਨਾ ਮੇਰਾ ਖਰਾਬ ਕਰਤਾ ਇਹਨੇ।
ਅੱਛਾ, ਖਰਾਬ ਕਰਤਾ ਵਾ?
ਤੇ ਹੋਰ, ਇੰਨਾ ਮਹਿੰਗਾ ਸੂਟ ਮੈਂ ਦੇ ਕੇ ਗਈ ਹਾਂ ਇਹਨੂੰ।
ਤੂੰ ਤੇ ਜਾਣ ਬੁੱਝ ਕੇ ਦਿੰਨੀ ਆ, ਸ਼ਹਿਰ ਦਿਆ ਕਰ, ਇਹਨੂੰ ਬੜੀ ਜਾਚ ਆ।
ਮੈਨੂੰ ਕੀ ਪਤਾ ਸੀ ਵੀ ਇਹਨੇ ਸੂਟ ਮੇਰਾ ਖਰਾਬ ਹੀ ਕਰ ਦੇਣਾ। ਜੇ ਮੈਨੂੰ ਪਹਿਲਾਂ ਪਤਾ ਹੁੰਦਾ, ਇਹਨੂੰ ਤੇ ਮੈਂ ਕਦੇ ਵੀ ਨਾ ਦੇ ਕੇ ਜਾਂਦੀ।
ਮੈਂ ਨੀ ਇਹਦੇ ਕੋਲ ਸਵਾਉਂਦੀ, ਮੈਂ ਸ਼ਹਿਰੋਂ ਸਵਾਉਂਦੀ ਆ। ਸ਼ਹਿਰ ਜੇ ਖਰਾਬ ਵੀ ਕਰ ਦੇਣ ਨਾ ਤੇ ਫੇਰ ਸੂਟ ਉਹ ਭਰ ਦਿੰਦੀਆਂ। ਤੈਨੂੰ ਇਹਨੇ ਕਿੱਥੇ ਭਰ ਕੇ ਦੇਣਾ ਸੀ ਸੂਟ? ਨਾਲੇ ਇਹ ਕਿੱਡੀ ਕੁ ਵੱਡੀ ਟੇਲਰ ਆ ਜਿਹੜੀ ਇਹਦੇ ਕੋਲ ਕੱਪੜੇ ਸਵਾਉਂਦੀ ਫਿਰਦੀ ਆ, ਐਵੇਂ ਨਾ ਸਵਾਇਆ ਕਰ।
ਭਾਬੀ ਬਸ, ਜਿਹੜਾ ਇਹਦੇ ਕੋਲ ਹੁਣ ਮੈਂ ਸਵਾ ਲਿਆ ਨਾ, ਸਵਾ ਲਿਆ, ਗਾਂਹ ਨੀ ਮੈਂ ਇਹਦੇ ਕੋਲ ਆਉਂਦੀ ਹੈਗੀ। ਹਜੇ ਤੇ ਮੈਂ ਲੋਕਾਂ ਨੂੰ ਕਹਿੰਦੀ ਫਿਰਦੀ ਹਾਂ ਵੀ ਇਹਦੇ ਕੋਲ ਆਣ ਕੇ ਨਾ ਤੇ ਕੱਪੜੇ ਸਵਾਇਆ ਕਰੋ, ਬੜੇ ਸੋਹਣੇ ਸੂਟ ਸੀਂਦੀ ਏ।
ਤੂੰ ਤੇ ਐਵੇਂ ਲੋਕਾਂ ਨੂੰ ਆਂਦੀ ਰਹਿਨੀ ਆ, ਕੱਲ ਨੂੰ ਖਰਾਬ ਕਰਤਾ ਤੇ ਇਹ ਭਰਨ ਜੋਗੀ ਹੈਗੀ ਆ, ਤੇ ਕੱਲ ਨੂੰ ਤੈਨੂੰ ਲੋਕਾਂ ਨੇ ਕਹਿਣਾ, ਇਹਨੂੰ ਥੋੜਾ ਕੁਝ ਕਹਿਣਾ ਵਾ।
ਤੁਹਾਡੀ ਇਹ ਵੀ ਗੱਲ ਸਹੀ ਏ। ਤੇ ਜਿਹਦੇ ਕੋਲ ਭਾਬੀ ਜੀ ਤੁਸੀਂ ਸਵਾਉਂਦੇ ਆ ਨਾ, ਮੈਨੂੰ ਵੀ ਦੱਸਿਓ, ਮੈਂ ਵੀ ਉਹਦੇ ਕੋਲ ਸਵਾਇਆ ਕਰਾਂਗੀ।
ਕੋਈ ਗੱਲ ਨਹੀਂ, ਜਿੱਦਣ ਤੂੰ ਸਵਾਉਣਾ ਹੋਏਗਾ ਨਾ ਤੇ ਮੈਨੂੰ ਨਾਲ ਲੈ ਜੀਂ ਤੇ ਮੈਂ ਤੇਰੇ ਨਾਲ ਚੱਲ ਜਾਂਗੀ।
ਚਲੋ ਕੋਈ ਨਹੀਂ, ਮੇਰੇ ਨਾਲ ਚੱਲ ਜਿਓ, ਮੈਂ ਦੱਸ ਦਾਂਗੀ ਫਿਰ ਤੁਹਾਨੂੰ, ਚੰਗਾ?
ਚਲੋ ਠੀਕ ਆ, ਆ ਜਾ ਫਿਰ। ਕਵਲ, ਸੱਚ ਹੁਣ ਕੀ ਕਰਨ ਆਈ ਆ?
ਮੈਨੂੰ ਸਵੇਰੇ ਨਾ ਭਾਬੀ ਨੇ ਫੋਨ ਕੀਤਾ ਸੀ ਵੀ ਸੂਟ ਸਹੀ ਹੋ ਗਿਆ ਵਾ ਤੇ ਆਣ ਕੇ ਲੈ ਜਾ। ਉਹ ਤੇ ਮੈਨੂੰ ਆਉਂ ਲੱਗਣ ਡਿਆ ਸੀ ਵੀ ਜਿੱਦਾਂ ਜਾਣ ਕੇ ਕੱਟਿਆ ਹੁੰਦਾ ਵਾ।
ਇਹਨੇ ਹੀ ਕੱਟ ਲਿਆ ਹੋਣਾ ਵਾ, ਹੋਰ ਕੱਟਣਾ ਕਿੰਨੇ ਆ? ਤੇ ਨਾਲੇ ਮੇਰਾ ਨਾ ਇਹਦੇ ਕੋਲ ਨਾਂ ਲਈਂ ਵੀ ਇਹ ਪੁੱਛਣ ਡਈ, ਮੇਰੇ ਤੇ ਤੇ ਅੱਗੇ ਬੜੀ ਔਖੀ ਰਹਿੰਦੀ ਐ।
ਨਹੀਂ ਭਾਬੀ, ਮੈਂ ਤੇਰਾ ਨਾਂ ਕਾਹਦੇ ਲਈ ਲੈਣਾ ਵਾ?
ਚਲ ਆ ਮੇਰੀ ਭੈਣ।
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਵਲ।
ਜੇ ਮੇਰੇ ਭਾਬੀ ਸੂਟ ਬਣ ਗਿਆ ਨਾ ਤੇ ਮੈਨੂੰ ਛੇਤੀ ਛੇਤੀ ਲਿਆ ਦਿਓ, ਅਸੀਂ ਫਿਰ ਜਾਣਾ ਵੀ ਆ।
ਕੋਈ ਨਹੀਂ, ਮੈਂ ਲਿਆ ਦਿੰਨੀ ਤੈਨੂੰ ਸੂਟ।
ਕਵਲ, ਬਹਿ ਜਾ, ਮੈਂ ਪਾਣੀ ਲੈ ਕੇ ਆਈ।
ਨਹੀਂ ਭਾਬੀ, ਪਾਣੀ ਨਹੀਂ ਪੀਣਾ।
ਚੱਲ ਮੈਂ ਚਾਹ ਬਣਾ ਲਿਆਉਣੀ ਆ, ਤੂੰ ਕਿਹੜਾ ਰੋਜ਼ ਤੁਰੀ ਆ?
ਨਹੀਂ ਨਹੀਂ, ਚਾਹ ਵੀ ਨਹੀਂ ਪੀਣੀ। ਚਾਹ ਪੀ ਕੇ ਨਾ ਫੇਰ ਹੀ ਮੈਂ ਇੱਧਰ ਆਈ ਆ। ਤੇ ਤੁਸੀਂ ਅੱਜ ਸਕੂਲ ਨਹੀਂ ਜਾਣਾ?
ਸਕੂਲ ਤੇ ਜਾਣਾ ਵਾ, ਸਾਰਾ ਕੰਮ ਕਰੂੰਗੀ ਤੇ ਫੇਰ ਹੀ ਜਾਊਂਗੀ, ਓਦਾਂ ਤੇ ਲੋਕ ਗੱਲਾਂ ਕਰਦੇ ਨੇ।
ਠੀਕ ਜੀ।
ਬਹਿ ਜਾ।
ਆ ਲੈ ਕਵਲਾ, ਵੇਖ ਲੈ ਆਪਣਾ ਸੂਟ।
ਭਾਬੀ, ਹੁਣ ਤੇ ਬੜਾ ਵਧੀਆ ਸੂਟ ਤੁਸੀਂ ਕਰਤਾ ਵਾ।
ਤੇ ਹੋਰ, ਮੈਂ ਤੇ ਤੈਨੂੰ ਕਹਿੰਨੀ ਹਾਂ ਕਿ ਮੈਂ ਲੈਸ ਲਾਉਣੀ ਆ ਹਲੇ, ਪਰ ਤੂੰ ਉਦੋਂ ਮੇਰੀ ਗੱਲ ਸੁਣਦੀ ਨਹੀਂ ਹਾਂ।
ਨਹੀਂ, ਆ ਬੜਾ ਸੋਹਣਾ ਤੁਸੀਂ ਸੀਤਾ। ਅੱਜ ਮੈਂ ਜਾਣਾ ਸੀ ਤੇ ਮੈਂ ਆਖਣ ਡਈ ਵੀ ਚੱਲ ਭਾਬੀ ਕੋਲ ਜਾ ਕੇ ਸਵਖਤੇ ਸਖਤੇ ਜਾ ਕੇ ਲੈ ਆਉਣੀ, ਫੋਨ ਕੀਤਾ ਸੀ ਤੁਸੀਂ।
ਠੀਕ ਆ, ਹੁਣ ਪਸੰਦ ਹੈ ਨਾ ਤੈਨੂੰ ਸੂਟ ਆਪਣਾ?
ਨਹੀਂ ਨਹੀਂ, ਆਹ ਤੇ ਬੜਾ ਸੋਹਣਾ ਤੁਸੀਂ ਕਰਤਾ ਸੂਟ, ਟੌਰ ਕਰਤੀ ਆ ਤੇ।
ਤੇ ਹੋਰ, ਉਦੋਂ ਪਰ ਤੂੰ ਮੇਰੀ ਗੱਲ ਮੰਨਦੀ ਨਹੀਂ ਹੈ, ਤੈਨੂੰ ਲੱਗਦਾ ਸੀ ਹੁਣੇ ਭਾਬੀ ਜਾਣ ਕੇ ਦਿਆ ਕਰਨ। ਮੈਂ ਕਿਹੜਾ ਕਵਲ ਕਿਤੇ ਪਹਿਲੀ ਵਾਰੀ ਸੂਟ ਸੀਤਾ, ਬਥੇਰੇ ਸੂਟ ਸੀਤੇ ਨੇ ਮੈਂ।
ਵੇਖਾਂ ਹਾਂ ਦਿਮਾਗ ਇਹਦਾ ਕਿੱਦਾਂ ਚੱਲਦਾ, ਝੱਟ ਠੀਕ ਕਰਕੇ ਤੇ ਦੇਤਾ ਵਾ। ਬੁਰੀ ਤੇ ਮੈਂ ਬਣੀ ਹਾਂ, ਚਾਹੀਦਾ ਹੀ ਦੋਈ ਤਿੰਨੀ ਥਾਂ ਕੱਟਦੀ, ਇਹਨੂੰ ਲੱਗ ਪਤਾ ਜਾਂਦਾ। ਭਲਾ ਵੇਖਾਂ ਵੀ ਠੀਕ ਕਿੱਦਾਂ ਕੀਤਾ ਇਹਨੇ।
ਭਾਬੀ, ਮੈਨੂੰ ਨਾ ਮਾਫ ਕਰ ਦਿਓ, ਮੇਰੇ ਕੋਲ ਨਾ ਗਲਤੀ ਹੋ ਗਈ ਆ। ਕੱਲ ਮੈਂ ਤੁਹਾਨੂੰ ਨਾ ਕਿੰਨਾ ਬੋਲ ਕੇ ਗਈ ਹਾਂ, ਮੈਨੂੰ ਨਾ ਅਕਸਰ ਸੂਟ ਵੱਲ ਵੇਖ ਕੇ ਨਾ ਗੁੱਸਾ ਜ਼ਿਆਦਾ ਚੜ ਗਿਆ ਸੀ।
ਕਵਲ, ਮਾਫੀ ਮੰਗਣ ਦੀ ਨਹੀਂ ਤੈਨੂੰ ਲੋੜ ਹੈਗੀ। ਜੇ ਤੇਰੀ ਜਗ੍ਹਾ ਤੇ ਮੈਂ ਹੁੰਦੀ ਨਾ ਤੇ ਮੈਂ ਵੀ ਇਦਾਂ ਹੀ ਕਰਨਾ ਸੀ। ਹੁਣ ਤੈਨੂੰ ਕੀ ਪਤਾ ਸੀ ਕਿ ਹੱਲੇ ਨੂੰ ਕੀ ਹੋਣ ਵਾਲਾ ਵਾ, ਤੇ ਤਾਂ ਕਰਕੇ ਤੇਰੇ ਤੋਂ ਚੱਲ ਕੋਈ ਨਹੀਂ ਵੱਧ ਘੱਟ ਬੋਲਿਆ ਗਿਆ, ਤੇ ਏਡੀ ਕੋਈ ਗੱਲ ਨਹੀਂ ਹੈਗੀ। ਤੇ ਹੁਣ ਤੂੰ ਮੈਨੂੰ ਦੱਸ, ਤੈਨੂੰ ਵਧੀਆ ਲੱਗਾ ਵਾ ਨਾ?
ਸੂਟ ਮੈਨੂੰ ਤਾਂ ਬਹੁਤਾ ਹੀ ਸੋਹਣਾ ਲੱਗਾ ਵਾ।
ਕਵਲ, ਹੋਇਆ ਕੀ ਇਹਨੂੰ?
ਵੇਖ ਮਿਸਨੀ ਜੀ ਕਿੱਡੀ ਚਲਾਕ ਆ, ਪੁੱਛਣ ਤੇ ਐਂਦੀ ਜਿੱਦਾਂ ਇਹਨੂੰ ਕੁਝ ਪਤਾ ਨਹੀਂ ਹੁੰਦਾ, ਸਾਰਾ ਕੁਝ ਆਪ ਕਰਕੇ।
ਵੇਖੋ ਹਾਂ ਭਲਾ, ਸੂਟ ਸੋਹਣਾ ਲੱਗਣ ਡਿਆ ਭਾਬੀ?
ਕਵਲ, ਆ ਕੀ ਕਰਾਤਾ ਈ? ਓਨੇ ਦਾ ਤੇਰਾ ਸੂਟ ਨਹੀਂ ਹੋਣਾ ਜਿੰਨੀਆਂ ਇਹਨੇ ਲੈਸਾਂ ਲਾਤੀਆਂ। ਮੈਨੂੰ ਤੇ ਸੱਚੀ ਚੰਗਾ ਨਹੀਂ ਉਹ ਲੱਗਣ ਡਿਆ।
ਨਹੀਂ ਭਾਬੀ, ਆਹ ਤਾਂ ਸੂਟ ਸਗੋਂ ਚੱਲਣ ਡੇ ਨੇ, ਲੋਕੀ ਪਤਾ ਕਿੰਨੀਆਂ ਲੈਸਾਂ ਲਾਉਣ ਡੇ ਨੇ। ਆਹ ਵੇਖੋ, ਏਦਾਂ ਦਾ ਸੂਟ ਮੇਰੇ ਕੋਲ ਪਹਿਲਾਂ ਹੈ ਹੀ ਨਹੀਂਗਾ। ਆਹ ਪਹਿਲਾ ਸੂਟ ਆ ਜਿੰਨਾ ਭਾਬੀ ਨੇ ਟੌਰ ਕਰਤਾ ਮੇਰੇ ਸੂਟ ਦਾ।
ਮੈਂ ਵੀ ਸਵਾਉਣੀ ਆ, ਪਰ ਮੈਨੂੰ ਨਹੀਂ ਇਹ ਜੱਚਿਆ, ਬਹੁਤੀਆਂ ਹੀ ਲੈਸਾਂ ਲਾ ਛੱਡੀਆਂ ਇਹਨੇ ਤੇ।
ਭਾਬੀ, ਇਹ ਕਿਉਂ ਏਦਾਂ ਡਈ ਆ ਕਰਨ?
ਕਵਲ, ਤੈਨੂੰ ਮੈਂ ਕੀ ਦੱਸਾਂ, ਇਹਦਾ ਇਹੋ ਹਾਲ ਹੀ ਰਹਿੰਦਾ ਵਾ। ਇਹ ਨਾ ਅਸਲ 'ਚ ਖੁਸ਼ ਨਹੀਂ ਹੈਗੀ। ਮੈਂ ਸਿਲਾਈ ਦਾ ਕੰਮ ਜੋ ਸ਼ੁਰੂ ਕੀਤਾ ਵਾ ਤੇ ਇਹ ਦੋਵੇਂ ਜੀ ਆਂਦੇ ਵੀ ਸਾਡੀ ਬੇਇੱਜ਼ਤੀ ਹੁੰਦੀ ਹੈ ਇਸ ਕੰਮ ਦੇ ਵਿੱਚ, ਤੇ ਤੁਸੀਂ ਇਹ ਵਾਲਾ ਕੰਮ ਬੰਦ ਕਰ ਦਿਓ। ਤੂੰ ਮੈਨੂੰ ਦੱਸ ਵੀ ਇਹ ਕੰਮ ਕਿਹੜਾ ਮਾੜਾ ਵਾ?
ਭਾਬੀ, ਜਿਹਨੂੰ ਸਿਲਾਈ ਦੀ ਜਾਚ ਆ ਉਹਨੂੰ ਹੋਰ ਕੀ ਚਾਹੀਦਾ ਵਾ? ਬਾਹਰ ਜਾ ਕੇ ਸੂਟ ਸਵਾਉਣਾ 800 ਰੁਪਿਆ ਲੈਂਦੀਆਂ ਵਾ, 1000 ਵੀ ਲੈਂਦੀਆਂ ਜੇ। ਤੇ ਆਹ ਜਿਹੜਾ ਘਰ ਆ ਤੁਸੀਂ ਇੰਨੇ ਸੋਹਣੇ ਸੂਟ ਸੀਤੇ ਨੇ, ਤੇ ਇਹਦੇ ਵਰਗੀ ਕੋਈ ਰੀਸ ਆ ਬਾਹਰ ਵਰਗੀ?
ਤੇ ਹੋਰ ਕਵਲ, ਮੈਂ ਨਾਲੇ ਕਿਹੜਾ ਕਿਤੇ ਬਾਹਰ ਜਾਂਦੀ ਆ, ਘਰੇ ਬਹਿ ਕੇ ਸੂਟ ਸੀਂਦੀ ਆ। ਜੇ ਇਹਨਾਂ ਨੂੰ ਮੈਂ ਕਿਹਾ ਸੀ ਕਿ ਮੈਨੂੰ ਸ਼ਹਿਰ ਦੁਕਾਨ ਪਾ ਦਿਓ, ਇਹ ਤਾਂ ਨਹੀਂ ਦੋਵੇਂ ਜੀ ਮੰਨੇ। ਤੇ ਫਿਰ ਮੈਂ ਆਪਣੀ ਮੰਮੀ ਨੂੰ ਕਿਹਾ ਵੀ ਚੱਲ ਕੋਈ ਗੱਲ ਨਹੀਂ ਮੰਮੀ, ਮੈਂ ਘਰੋਂ ਹੀ ਕੰਮ ਸ਼ੁਰੂ ਕਰ ਲੈਂਦੇ ਆ। ਤੇ ਮੰਮੀ ਸਗੋਂ ਸਾਥ ਦਿੰਦੇ ਆ, ਇਹ ਤੇ ਦੋਵੇਂ ਜੀ ਬੜੇ ਔਖੇ ਨੇ ਸਾਡੇ ਤੇ।
ਕੋਈ ਗੱਲ ਨਹੀਂ ਭਾਬੀ, ਪਰ ਤੁਸੀਂ ਕੰਮ ਨਾ ਛੱਡਿਓ। ਤੁਸੀਂ ਸਿਲਾਈ ਦਾ ਕੰਮ ਨਾ ਬਹੁਤ ਵਧੀਆ ਕਰਦੇ ਹੋ ਤੇ ਕਰਦੇ ਰਹੋ।
ਨਹੀਂ ਨਹੀਂ ਕਵਲ, ਮੈਂ ਥੋੜੀ ਕਿਸੇ ਦੇ ਮਗਰ ਲੱਗ ਕੇ ਆਪਣਾ ਕੰਮ ਬੰਦ ਕਰ ਦੇਣਾ ਵਾ। ਮੈਂ ਤੇ ਟਾਈਮ ਚੋਂ ਟਾਈਮ ਕੱਢ ਕੇ ਨਾ ਇਹ ਵਾਲੇ ਸੂਟ ਸੀਂਦੀ ਆ ਕਿ ਚੱਲ ਇੱਕ ਵਾਰੀ ਮੈਂ ਪੈਰਾਂ ਸਿਰ ਹੋ ਜਾਂ ਤੇ ਫੇਰ ਇਹਨਾਂ ਨੂੰ ਆਪੇ ਪਤਾ ਲੱਗੇਗਾ।
ਤੇ ਭਾਬੀ, ਆਹ ਕਿਹਦਾ ਸੂਟ ਆ?
ਇਹ ਵੀ ਨਾ ਕਵਲ ਕਿਸੇ ਦਾ ਆਇਆ ਹੀ ਸੂਟ ਤੇ ਉਹ ਦਈ ਆ ਸੀਨ।
ਤੇ ਭਾਬੀ, ਅੱਜ ਡਿਜ਼ਾਈਨ ਹੀ ਤੁਸੀਂ ਬੜਾ ਸੋਹਣਾ ਪਾਇਆ ਵਾ, ਇਹ ਕਿੱਥੋਂ ਵੇਖ ਵੇਖ ਕੇ ਤੁਸੀਂ ਪਾਉਂਦੇ ਹੋ?
ਕਵਲ, ਇਦਾਂ ਹੀ ਫਿਰ ਜਦੋਂ ਬਣਾਉਂਦੀ ਰਹੀਏ ਨਾ, ਫਿਰ ਪਤਾ ਲੱਗ ਜਾਂਦਾ ਵਾ ਕਿ ਆਹ ਸੂਟ ਤੇ ਆਹ ਚੀਜ਼ ਸੋਹਣੀ ਲੱਗਣੀ ਤੇ ਆਹ ਸੋਹਣੀ ਲੱਗਣੀ। ਨਾਲੇ ਅੱਜ ਕੱਲ ਚੱਲਣ ਵੀ ਕਿੰਨੇ ਡਏ, ਤੈਨੂੰ ਵੀ ਪਤਾ ਹੀ ਆ।
ਹਾਂਜੀ, ਮੈਨੂੰ ਤਾਂ ਹੁਣ ਆਪਣੇ ਵਾਲਾ ਸੂਟ ਨਾ ਬਿਲਕੁਲ ਪਸੰਦ ਲੱਗਣਾ, ਆਹ ਸੋਹਣਾ ਲੱਗਣ ਡਿਆ ਸਗੋਂ।
ਲੈ, ਪਹਿਲਾਂ ਤੈਨੂੰ ਆਹ ਬੜਾ ਸੋਹਣਾ ਲੱਗਣ ਡਿਆ, ਹੁਣ ਤੈਨੂੰ ਆਹ ਲੱਗਣ ਡਿਆ ਵਾ।
ਚੱਲ ਕੋਈ ਗੱਲ ਨਹੀਂ, ਜੇ ਮੈਂ ਹੁਣ ਸੂਟ ਦੇ ਕੇ ਜਾਵਾਂਗੀ ਨਾ, ਸੇਮ ਹੀ ਡਿਜ਼ਾਈਨ ਪਾਇਓ ਆਹ ਵਾਲੇ ਸੂਟ 'ਚ, ਠੀਕ ਹੈ ਨਾ?
ਕੋਈ ਨਹੀਂ, ਮੈਂ ਬਣਾ ਦਾਂਗੀ ਇਦਾਂ ਦਾ।
ਨਹੀਂ, ਬਹੁਤ ਸੋਹਣਾ ਪਾਇਆ ਤੁਸੀਂ ਆ ਵੀ।
ਠੀਕ ਆ, ਹਲੇ ਤੇ ਮੈਂ ਡਈ ਆ ਤਿਆਰ ਕਰਨ, ਹਲੇ ਬਾਹਾਂ ਬੂਹਾਂ ਲਾਉਣੀਆਂ ਵਾ ਤੇ ਮੈਂ ਤਰਪਾਈ ਕਰਨ ਲੱਗ ਪਈ। ਮੈਂ ਕਿਹਾ ਚੱਲ ਗਲੇ ਦੀ ਤਰਪਾਈ ਕਰ ਲਾਂ ਪਹਿਲਾਂ।
ਆ ਚੱਲ ਠੀਕ ਹੈ, ਵਿਹਲੇ ਟਾਈਮ
ਨਾਲੋਂ ਨਾਲ ਕੰਮ ਨਿਬੜਦਾ ਜਾਏ ਨਾ, ਵਧੀਆ ਹੁੰਦਾ ਵਾ।
ਹਾਂਜੀ, ਆ ਚੱਲ ਜਿਹੜਾ ਕੰਮ ਹੋ ਜੇ ਉਹ ਸਹੀ। ਨਹੀਂ, ਬਹੁਤ ਸੋਹਣਾ।
ਤੇ ਚੱਲ ਹੁਣ ਤੂੰ ਨਾ ਬਹਿ, ਮੈਂ ਤੇਰੇ ਲਈ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਭਾਬੀ, ਚਾਹ ਨਹੀਂ ਪੀਣੀ ਹੁਣ, ਮੈਂ ਛੇਤੀ ਛੇਤੀ ਜਾਣਾ, ਤੁਹਾਨੂੰ ਦੱਸਿਆ ਸਹੀ, ਜਾਣਾ ਵਾ ਭੂਆ ਕੋ, ਤੇ ਮੈਂ ਆਖਿਆ ਚੱਲ ਭਾਬੀ ਨੇ ਫੋਨ ਕੀਤਾ, ਪਹਿਲਾਂ ਜਾ ਕੇ ਨਾ ਮੈਂ ਸੂਟ ਲੈ ਆਵਾਂ। ਮੰਮੀ ਹੁਣੀ ਤਿਆਰ ਹੋ ਗਏ ਹੋਣੇ ਆ ਤੇ ਮੈਨੂੰ ਉਡੀਕਣ ਡੇ ਹੋਣੇ ਆ।
ਚੱਲ ਕੋਈ ਨਹੀਂ ਕਵਲ, ਜੇ ਤੈਨੂੰ ਹੋਰ ਕੋਈ ਡਿਜ਼ਾਈਨ ਵੀ ਪਸੰਦ ਹੋਊਗਾ ਨਾ, ਤੇ ਤੂੰ ਮੈਨੂੰ ਉਹ ਵੀ ਦਿਖਾ ਦੀਂ, ਮੈਂ ਤੈਨੂੰ ਉਦਾਂ ਦਾ ਹੀ ਬਣਾ ਦਾਂਗੀ।
ਕੋਈ ਨਹੀਂ ਭਾਬੀ, ਮੈਂ ਤੁਹਾਨੂੰ ਦੱਸ ਦਾਂਗੀ।
ਲਿਆ, ਮੈਂ ਜੋੜ ਦੇਣੀ ਤੈਨੂੰ। ਤੇ ਕਵਲ, ਅੱਜ ਵੀ ਤੂੰ ਹੁਣ ਛੇਤੀ ਛੇਤੀ ਚ ਚੱਲ ਜੀ ਲੱਗੀ ਆ, ਤੇ ਕੱਲ ਵੀ ਤੂੰ ਇਦਾਂ ਹੀ ਚੱਲ ਗਈ ਹਾਂ, ਤੇ ਚਾਹ ਨਹੀਂ ਪੀਣੀ ਹੈਗੀ?
ਕੋਈ ਗੱਲ ਨਹੀਂ, ਹੁਣ ਮੈਂ ਭਾਬੀ ਆਉਂਦੀ ਰਹਿਣਾ ਵਾ, ਤੇ ਫੇਰ ਕਿਸੇ ਦਿਨ ਜਾ ਕੇ ਆ ਕੇ ਨਾ ਪੀ ਲਾਂਗੀ।
ਮੈਂ ਸਗੋਂ ਕਹਿੰਦੀ ਸੀ 10 ਕੁ ਮਿੰਟ ਬਹਿ ਜਾਂਦੀ ਤੇ ਮੈਂ ਝੱਟ ਚਾਹ ਬਣਾ ਲੈਣੀ ਸੀ ਤੇਰੇ ਵਾਸਤੇ।
ਨਹੀਂ, ਤੁਹਾਨੂੰ ਪਤਾ ਹੁਣ ਛੇਤੀ ਹੈ ਤੇ ਤਾਂ ਕਰਕੇ।
ਚੱਲ ਆ ਲੈ ਫਿਰ, ਮੈਂ ਨਾ ਲਿਫਾਫਾ ਲੈ ਕੇ ਆਉਣੀ, ਤੂੰ ਬਹਿ ਇੱਥੇ।
ਮੈਂ ਨਾ ਕੱਲ ਕੁਝ ਜ਼ਿਆਦਾ ਹੀ ਬੋਲ ਗਈ ਹਾਂ, ਮੈਨੂੰ ਨਾ ਏਦਾਂ ਬੋਲਣਾ ਨਹੀਂ ਚਾਹੀਦਾ, ਫਿਰ ਵੀ ਮੇਰੇ ਤੋਂ ਨਾ ਵੱਡੇ ਹੀ। ਲਿਓ ਭਾਬੀ, ਮੈਂ ਪਾ ਲੈਂਦੀ ਹਾਂ।
ਕੋਈ ਨਹੀਂ, ਲਿਆ ਮੈਂ ਪਾ ਦਿੰਦੀ ਆ। ਲਿਫਾਫਾ ਨਾ ਮੈਨੂੰ ਵੱਡਾ ਕੋਈ ਲੱਭਾ ਹੀ ਨਹੀਂ ਆ, ਨਿੱਕਾ ਜਿਹਾ ਹੀ।
ਕੋਈ ਗੱਲ ਨਹੀਂ, ਇਹ ਚ ਪੈ ਜਾਣਾ ਵਾ। ਲੈ ਸੀ ਸੀ ਤੇ। ਚੰਗਾ ਫਿਰ ਭਾਬੀ, ਮੈਂ ਜਾਵਾਂ।
ਹਾਂ, ਠੀਕ।
ਉਡੀਕਣ ਡੇ ਹੋਣੇ ਆ।
ਕੋਈ ਨਹੀਂ, ਕੋਈ ਨਹੀਂ, ਠੀਕ ਆ। ਸ਼ੁਕਰ ਆ ਇਹਨੂੰ ਸੂਟ ਪਸੰਦ ਆ ਗਿਆ, ਨਹੀਂ ਤੇ ਮੇਰੀ ਤੇ ਬੇਇੱਜ਼ਤੀ ਬੜੀ ਹੋ ਜਾਣੀ ਸੀ। ਪਰ ਗੁਰਲੀਨ ਦੀਆਂ ਵੈਸੇ ਚੰਗੀਆਂ ਨਾਸਾਂ ਭੱਜੀਆਂ, ਵੇਂਦੀ ਹੀ ਇਹ ਲਿਆ ਹੈ, ਦਿਖਾ ਕਿੱਦਾਂ ਸਹੀ ਕੀਤਾ ਵਾ। ਲਿਆ।
ਓਦਾਂ ਨਾ ਇੱਕ ਗੁਰਲੀਨ ਭਾਬੀ ਦੀ ਗੱਲ ਆ, ਚੰਗੀ ਬੜੀ ਬਣਦੀ ਆ, ਪਰ ਨੀਤ ਦੀ ਕਿੰਨੀ ਮਾੜੀ ਆ। ਫਿਰ ਕੀ ਹੋਇਆ ਜੇ ਉਹ ਸਿਲਾਈ ਦਾ ਕੰਮ ਕਰਦੀ ਆ? ਤੁਸੀਂ ਦੋਵੇਂ ਜੀ ਨੌਕਰੀ ਕਰਦੇ ਹੋ, ਤੁਸੀਂ ਸਗੋਂ ਉਹਦਾ ਸਾਥ ਦਓ। ਇੱਕ ਦੂਜੇ ਦਾ ਸਾਥ ਦਈਏ ਨਾ, ਕੰਮ ਸਗੋਂ ਤਰੱਕੀਆਂ 'ਚ ਜਾਂਦਾ ਵਾ। ਕਹਿੰਦੇ ਹੋਣੇ ਆ ਕਿਤੇ ਸਾਡੇ ਚੋਂ ਨਾ ਗਾਂਹ ਨਾ ਵੱਧ ਜਾਣ, ਤਾਂ ਅਸੀਂ ਪਿੱਛੇ ਨਾ ਰਹਿ ਜਾਈਏ।
ਪੁੱਛਣਾ ਨਾ ਇਹਨੂੰ ਭਲਾ, ਇਹ ਵੱਡਾ ਪੈਸਿਆਂ ਵਾਲਾ, ਇਹਨਾਂ ਨੇ ਹਰ ਜਗ੍ਹਾ ਆਪਣਾ ਹੀ ਕਬਜ਼ਾ ਕਰ ਲਿਆ ਤੇ ਸਾਡੀ ਤੇ ਕੋਈ ਵਟਤੀ ਆ ਨਹੀਂ ਕੋਈ ਘਰ ਦੇ ਵਿੱਚ।
ਪਿੰਦਰ!
ਉਹ ਪਿੰਦਰ, ਕਿੱਥੇ ਆ ਤੂੰ?
ਵੇ ਉਹ ਹੈ ਨਹੀਂ ਘਰ, ਇੱਧਰ ਆ, ਕੀ ਹੋਇਆ ਵਾ?
ਮੰਮੀ, ਇਹ ਕਿੱਥੇ ਵੜਿਆ, ਕਿੱਥੇ ਆ?
ਵੇ ਕਿਹੜੀ ਗੱਲ ਹੋਈ, ਇੰਨਾ ਰੌਲਾ ਪਾਉਣ ਡਿਆ ਵੇਂ ਤੂੰ?
ਮੰਮੀ, ਰੌਲਾ ਪਾਉਣ ਵਾਲੀ ਗੱਲ ਆ, ਆੜ੍ਹਤੀਆ ਵੱਲ ਗਿਆ ਹਾਂ ਤੇ 20,000 ਰੁਪਏ ਜ਼ਰੂਰਤ ਸੀ ਤੇ ਜਾ ਕੇ ਮੈਂ ਜਦੋਂ ਪੈਸੇ ਮੰਗੇ ਤੇ ਉਹ ਤੇ ਪਹਿਲਾਂ ਮੈਨੂੰ ਮੇਰੇ ਮੂੰਹ ਤੋਂ ਲੈ ਕੇ ਤੇ ਪੈਰਾਂ ਤੱਕ ਵੇਖਣ ਡਿਆ, ਜਿੱਦਾਂ ਕੋਈ ਅਣਜਾਣ ਬੰਦਾ ਆ ਗਿਆ ਹੁੰਦਾ ਵਾ। ਤੇ ਫੇਰ ਆਂਦਾ ਜੇ ਪੈਸੇ ਲੈਣੇ ਆ ਤੇ ਪਿੰਦਰ ਨੂੰ ਲਿਆ, ਆਪਣੇ ਵੱਡੇ ਭਰਾ ਨੂੰ, ਤੇ ਜਾਂ ਫਿਰ ਆਪਣੇ ਪਿਓ ਨੂੰ ਨਾਲ ਲੈ ਕੇ ਆਵੀਂ। ਇਹ ਕੋਈ ਗੱਲ ਆ ਕਰਨ ਵਾਲੀ? ਮੇਰਾ ਨਹੀਂ ਹਿੱਸਾ ਕੋਈ ਪੈਲੀ ਚ ਹੈਗਾ?
ਵੇ ਨਹੀਂ, ਉਹਨੂੰ ਭੁਲੇਖਾ ਲੱਗਾ ਏ। ਨਾਲੇ ਤੂੰ ਕਿਹੜਾ ਉਹਦੇ ਕੋਲ ਕਦੀ ਜਾਣਾ, ਉਹਨੂੰ ਕੀ ਪਤਾ ਵੀ ਇਹ ਕੌਣ ਹੈ ਤੇ ਕੌਣ ਨਹੀਂ।
ਮੰਮੀ, ਭੁਲੇਖੇ ਭਲੂਖੇ ਵਾਲੀ ਕੋਈ ਗੱਲ ਨਹੀਂ ਆ। ਇਹ ਪੱਕਾ ਜਾਂ ਤੇ ਡੈਡੀ ਨੇ ਕਿਹਾ ਵਾ ਤੇ ਜਾਂ ਪਿੰਦਰ ਨੇ ਉਹਨੂੰ ਕਿਹਾ ਵਾ, ਮਨਾ ਕੀਤਾ ਵਾ ਤੇ ਤਦ ਹੀ ਅਗਲੇ ਨੇ ਕੀਤਾ ਵਾ, ਨਹੀਂ ਤੇ ਉਹਦੀ ਕਿੱਦਾਂ ਜੁਰਤ ਹੋਵੇ? ਅੱਗੇ ਵੀ ਪਹਿਲਾਂ ਮੈਂ ਪੈਸੇ ਲਿਆਉਂਦਾ ਹੁੰਦਾ, ਉਹ ਤੇ ਚਲੋ ਨੌਕਰੀ ਕਰਕੇ ਵੀ ਮੈਂ ਜਾਂਦਾ ਨਹੀਂ ਹੈਗਾ, ਸਾਲ ਦੋ ਚੱਲ ਕਦੀ ਚੱਕਰ ਹੀ ਨਹੀਂ ਮਾਰਿਆ, ਪਰ ਮੈਨੂੰ ਥੋੜਾ ਪਤਾ ਵੀ ਮੇਰਾ ਤੁਸੀਂ ਉਧਰੋਂ ਖਾਤੇ ਚੋਂ ਨਾ ਹੀ ਕਟਾ ਹਟਿਆ ਵੀ ਇਹ ਆਏ ਤੈਨੂੰ ਮਨਾ ਹੀ ਕਰ ਛੱਡੋ।
ਵੇ ਐਵੇਂ ਏਡਾ ਲਾਲ ਪੀਲਾ ਨਾ ਹੋ, ਆਉਂਦਾ ਤੈਨੂੰ ਪੁੱਛਨੇ ਆ।
ਲਾਲ ਪੀਲੇ ਹੋਣੇ ਤੇ ਗੱਲ ਆ ਮੰਮੀ, ਇੰਨੀ ਖਪਦੀ ਤਪਦੀ ਗਰਮੀ ਦੇ ਵਿੱਚ ਗਿਆ ਵਾਂ ਤੇ ਜਾਂਦਿਆਂ ਸਾਰ ਅਗਲੇ ਨੇ ਆਹ ਸੁਣਾਤਾ ਤੇ ਮੇਰੇ ਪੱਲੇ ਕੀ ਰਿਹਾ ਵਾ ਉੱਥੇ? ਮੈਨੂੰ ਤਾਂ ਗੁੱਸਾ ਚੜ੍ਹਨ ਡਿਆ ਵੀ ਜੇ ਹੁੰਦਾ ਪਿੰਦਰ ਉੱਥੇ ਤੇ ਮੈਂ ਦੱਸਦਾ ਉਹਨੂੰ ਵੀ ਕਿੱਦਾਂ ਕਰੀਦਾ ਵਾ।
ਚਲ ਚੰਗਾ ਹੀ ਆ ਨਾ, ਉੱਥੇ ਨਾਲੇ ਪਤਾ ਲੱਗਦਾ ਉਹਨੂੰ ਆੜ੍ਹਤੀ ਨੂੰ ਵੀ, ਵੀ ਏਦਾਂ ਕਰਦੇ ਨੇ ਦੋਵੇਂ ਭਰਾ। ਘਰ ਦੇ ਵਿੱਚ ਤੇ ਸੌ ਗੱਲ ਹੋ ਜਾਂਦੀ ਤੇ ਬੰਦਾ ਬਰਦਾਸ਼ਤ ਕਰ ਲੈਂਦਾ, ਤੇ ਬਾਹਰ ਕੀ ਕਰ ਸਕਣਗੇ?
ਉਹ ਮੰਮੀ, ਗੱਲ ਤੇ ਹੈਗੀ ਆ, ਪਰ ਰੁਪਈਆ ਤੇ ਇੱਕ 20,000 ਹੀ, ਇਹ ਕਿੱਲਿਆਂ ਦੀ ਉੱਥੇ ਫਸਲ ਜਾਂਦੀ ਹੈ ਤੇ ਅਗਲੇ ਨੇ ਮਨਾ ਕਿੱਦਾਂ ਕਰਤਾ? ਮੈਨੂੰ ਗੱਲ ਨਹੀਂ ਇਹ ਹੋਣ ਡਈ ਹੈਗੀ। ਇਹ ਗੱਲ ਏਦਾਂ ਨਹੀਂ ਨਿਬੜਨੀ ਹੁਣ।
ਆ ਚੁੱਪ ਕਰ, ਐਵੇਂ ਨੀ ਤਾਂਹ ਚੜ੍ਹੀ ਜਾਈਦਾ ਹੁੰਦਾ, ਆਉਂਦਾ ਤੇ ਪੁੱਛਨੇ ਆ।
ਮੰਮੀ, ਤੁਸੀਂ ਤਾਂ ਹਰ ਗੱਲ ਨਾ ਗੋਂਗਲੂਆਂ ਤੋਂ ਝਾੜ ਦਿੰਦੇ ਜੇ, ਉਹਦੇ ਪੱਖ ਦੀ ਗੱਲ ਕਰ ਦਿੰਦੇ ਜੇ, ਕਦੀ ਨਿੱਕੇ ਦੀ ਵੀ ਸਾਈਡ ਲੈ ਲਿਆ ਕਰੋ, ਹਰ ਵਾਰੀ ਤੁਸੀਂ ਵੱਡੇ ਦੇ ਪੱਖ ਦੀ ਗੱਲ ਕਰਦੇ ਜੇ। ਨਹੀਂ ਤੇ ਮੈਂ ਤੇ ਬਾਹਰ ਦਾ ਸੁਣਿਆ ਵੀ ਮਾਵਾਂ ਜਿਹੜੀਆਂ ਵਾ ਨਿੱਕਿਆਂ ਦਾ ਮੋਹ ਕਰਦੀਆਂ, ਤੁਸੀਂ ਤੇ ਉਹਦਾ ਕਰਦੇ ਜੇ ਵੱਡੇ ਦਾ। ਮੈਨੂੰ ਤੇ ਸਹੀ ਗੱਲ ਤੁਹਾਡੇ ਤੇ ਵੀ ਗੁੱਸਾ ਆਉਣ ਡਿਆ ਪਿਆ ਹੁਣ।
ਚੰਗਾ ਲੈ, ਗੁੱਸਾ ਆਉਣ ਜਾਗਾ, ਵਧੀਆ ਗੱਲ ਹੈ ਕਿ ਜਦ ਤੂੰ ਹੀ ਕਹਿ ਦਿੱਤਾ ਵੀ ਮਾਵਾਂ ਵੀ ਨਹੀਂ ਏਦਾਂ ਕਰਦੀਆਂ ਹੁੰਦੀਆਂ।
ਮੰਮੀ, ਇਹ ਆਹੀ ਗੱਲ ਏਦਾਂ ਦੀ ਆ, ਤੁਸੀਂ ਸਗੋਂ ਉਹਨੂੰ ਕਹਿਣ ਦੀ ਬਜਾਏ ਵੀ ਮੈਂ ਪੁੱਛਣੀ ਆ, ਤੁਸੀਂ ਮੈਨੂੰ ਹੀ ਕਹਿਣ ਡਏ ਜੇ ਵੀ ਨਹੀਂ ਤੈਨੂੰ ਭੁਲੇਖਾ ਲੱਗ ਗਿਆ ਹੋਣਾ ਵਾ, ਨਹੀਂ ਕੁਝ ਨਹੀਂ ਕਿਹਾ ਹੋਣਾ, ਆਊਂ ਜਾਊਂ ਆਲਮ ਢਲਾ ਡਏ ਜੇ ਕਰਨ ਤੁਸੀਂ।
ਵੇ ਮੈਂ ਤੈਨੂੰ ਤਾਂ ਆਖਣ ਡਈ ਆ ਵੀ ਤੂੰ ਨਿੱਕਾ ਵਾ, ਮੈਂ ਤੁਹਾਡੇ ਦੋਵਾਂ 'ਚ ਕੋਈ ਫਰਕ ਨਹੀਂ ਰੱਖਦੀ ਤੇ ਏਦਾਂ ਨਹੀਂ ਬੋਲੀਦਾ ਹੁੰਦਾ ਵੱਡਿਆਂ ਅੱਗੇ।
ਮੰਮੀ, ਵੱਡੇ ਵੀ ਕੰਮ ਚੰਗਾ ਕਰਨ ਨਾ, ਏਦਾਂ ਥੋੜਾ ਹੇਰਾ ਫੇਰੀਆਂ ਚੱਲਦੀਆਂ ਨੇ ਵੀ ਹਰ ਜਗ੍ਹਾ ਮੇਰੀ ਮੁਲਾਜ਼ਮਦਾਰੀ ਚੱਲੇ, ਦੂਜੇ ਬੰਦੇ ਦੀ ਵੱਟਤੀ ਨਾ ਹੋਵੇ ਹੈਗਾ।
ਮੇਰੀ ਗੱਲ ਸੁਣ, ਤੇਰੇ ਕੋਲ ਕਿਹੜੇ ਪੈਸੇ ਹੈ ਨਹੀਂਗੇ? ਤੂੰ ਕੀ ਕਰਨੇ ਹਨ 20,000 ਰੁਪਈਆ?
ਉਹ ਮੰਮੀ, ਪੈਸੇ ਦੀ ਗੱਲ ਨਹੀਂ ਆ, ਅੱਜ ATM 'ਚ ਮੇਰੇ ਪੈਸੇ ਨਹੀਂ ਨਿਕਲੇ ਤੇ ਮੈਨੂੰ ਜ਼ਰੂਰਤ ਹੀ ਥੋੜੀ ਜਿਹੀ, ਮੁੰਡੇ ਕਿਸੇ ਨੇ ਮੈਨੂੰ ਦਫ਼ਤਰ ਪੁੱਛਿਆ ਵੀ ਉਧਾਰੇ ਪੈਸੇ ਚਾਹੀਦੇ ਆ 4-5 ਦਿਨ ਲਈ, ਤੇ ਮੈਂ ਇਹ ਕਿਹੜੀ ਗੱਲ ਆ, ਕੋਈ ਨਹੀਂ ਲੈ ਲਾ। ਤੇ ਜੇ ਮੰਨ ਲਓ ਹੁਣ ਉਹਨੂੰ ਉੱਥੇ ਮੈਂ ਸੱਦ ਲਿਆ ਸੀ, ਉਹ ਤੇ ਖਲੋਤਾ ਹੀ ਘਰ ਦੇ ਬਾਹਰ ਹੀ ਆੜ੍ਹਤੀਏ ਦੇ, ਨਾਲ ਲੈ ਜਾਂਦਾ ਤੇ ਮੇਰੇ ਪੱਲੇ ਦੱਸੋ ਉੱਥੇ ਕੀ ਰਹਿ ਜਾਂਦਾ? ਉਹਨੇ ਕਹਿਣਾ ਸੀ ਇਹਦਾ ਕੀ ਪਤਾ ਕਾਹਤੋਂ ਉਹਦੇ ਘਰਦਿਆਂ ਨੇ ਪੈਸੇ ਮਨਾ ਕੀਤੇ ਆ, ਤੇ ਜਾਂ ਇਹਨਾਂ ਦਾ ਕੀ ਪਤਾ ਕਰਜ਼ਾ ਨਹੀਂ ਸਿਰ ਤੇ ਜਿਹੜਾ ਆੜ੍ਹਤੀਆ ਦਿੰਦਾ ਨਹੀਂ ਇਹਨਾਂ ਨੂੰ ਪੈਸੇ। ਤੁਸੀਂ ਦੱਸੋ ਵੀ ਇਹ ਮਸਲੇ ਦਾ ਹੱਲ ਉੱਥੇ ਮੇਰੇ ਕੀ ਪੱਲੇ ਰਹਿੰਦਾ?
ਤੂੰ ਐਵੇਂ ਇੰਨਾ ਗਰਮ ਹੋਣ ਡਿਆ, ਉਹਨੂੰ ਫੋਨ ਹੀ ਕਰ ਲੈਂਦਾ ਜੇ ਨਹੀਂ ਉਹਨੇ ਪੈਸੇ ਦਿੱਤੇ ਤੇ।
ਮੰਮੀ, ਮੈਨੂੰ ਫੋਨ ਕਰਨ ਦੀ ਕੀ ਜ਼ਰੂਰਤ ਆ? ਤੁਸੀਂ ਵੀ ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ। ਆਪਣੀ ਜ਼ਮੀਨ ਆ, ਉਹਦੇ ਮੈਂ ਆੜ੍ਹਤੀ ਕੋਲ ਪੈਸੇ ਲੈਣੇ ਆ ਤੇ ਪਹਿਲਾਂ ਮੈਂ ਇਹਦੀ ਗਵਾਹੀ ਵਿੱਚ ਪਾਇਆ ਕਰਾਂ ਤੇ ਫਿਰ ਕੰਮ ਕਰਿਆ ਕਰਾਂ। ਏਦਾਂ ਤਾਂ ਮੈਨੂੰ ਲੱਗਣ ਡਿਆ ਵਾ ਹੋਰ 2-4 ਸਾਲਾਂ ਨੂੰ ਫਿਰ ਮੈਂ ਪੈਲੀ 'ਚ ਨਾ ਵੜਾਂਗਾ, ਪੈਲੀ 'ਚ ਵੀ ਤੁਸੀਂ ਕਹੋਗੇ ਵੀ ਪੁੱਛ ਕੇ ਵੜਿਆ ਕਰ ਇਹਨੂੰ ਪਹਿਲਾਂ।
ਚੱਲ ਆਉਂਦਾ ਨਾ ਅੱਜ ਪਿੰਦਰ ਘਰ ਤੇ ਉਹਨੂੰ ਪੁੱਛਣਾ ਵੀ ਕਿੰਨੇ ਕਿਹਾ ਵਾ ਵੀ ਪੈਸੇ ਨਹੀਂ ਦਿੰਦੇ।
ਮੰਮੀ, ਅੱਜ ਗੱਲ ਪੱਕੀ ਜੇ, ਇਹ ਨਾ ਇੱਕ ਕੰਨ ਨਾਲ ਸੁਣ ਕੇ ਦੂਜੇ ਨਾਲ ਹੀ ਕੱਢ ਛੱਡਿਓ ਹੈਗਾ। ਅੱਜ ਗੱਲ ਦਾ ਹੱਲ ਹੋਣਾ ਚਾਹੀਦਾ ਹੈਗਾ ਵਾ, ਨਹੀਂ ਤੇ ਮੁੜ ਕੇ ਨਾ ਕਿ ਘਰ 'ਚ ਜਿਹੜੀ ਲੜਾਈ ਵਧਣੀ ਜੇ। ਅਰੇ ਚੰਗੇ ਵਾਲੇ ਘਰ ਹੈ ਨਹੀਂ, ਨਹੀਂ ਤੇ ਜਿੰਨਾ ਮੈਨੂੰ ਗੁੱਸਾ ਹੈ ਨਾ, ਅੱਜ ਇਹਨਾਂ ਮੈਂ ਦੋ ਹੱਥ ਕਰ ਹੀ ਲੈਣੇ ਸਹੀ ਪੁੱਛੋ ਤੇ, ਭਾਵੇਂ ਤੁਸੀਂ ਮੁੜ ਕੇ ਗੁੱਸੇ ਹੀ ਹੁੰਦੇ ਹੈਗੇ ਆ। ਤੇ ਹੁਣ ਮੈਨੂੰ ਇਹ ਗੱਲ ਦਾ ਨਾ ਜਵਾਬ ਆਪਣੇ ਆਪ ਹੀ ਦੇ ਦਿਓ ਵੀ ਇਹ ਚੱਕਰ ਕੀ ਹੈ ਸਾਰਾ ਜਿਹੜਾ।
ਚੰਗਾ ਭਰਾਵਾ, ਦੇ ਦਾਂਗੇ ਜ਼ਿਆਦਾ।
ਆਹੋ ਨਾ, ਰੋਜ਼ ਕਿਹੜਾ ਇਹ ਚੱਲਦਾ ਰਵੇ।
ਤੈਨੂੰ ਤੇ ਉਂਝ ਹੀ ਲੜਾਈ ਕਰਨੀ ਬੜੀ ਆਉਂਦੀ ਆ, ਸਿੱਖ ਛੜਿਆ ਈ ਉਹਦੇ ਕੋਲੋਂ ਹੀ। ਜਿਹੋ ਜੀ ਉਹ ਤੇ ਉਹੋ ਜਿਹਾ ਹੁਣ ਤੂੰ ਹੋ ਗਿਆ ਵਾ। ਦਫਾ ਹੋਵੋ ਪਰਾਂ ਜਾ ਕੇ।
ਹੋ ਵਾਹਿਗੁਰੂ।
ਆ ਗਏ ਜੇ?
ਹਾਂ, ਆ ਗਿਆ, ਚਲਾਇਆ ਮੋਟਰ।
ਠੀਕ ਆ। ਗਰਮੀ ਪਿੰਦਰ ਬੜੀ ਪੈਂਦੀ ਆ ਤੇ।
ਗਰਮੀ ਨਵਦੀਪ ਤੈਨੂੰ ਪਤਾ ਹੀ ਏ, ਹੁੰਦਾ ਤਾਂ ਫਿਰਨ ਡਿਆ ਉਦਾਂ ਬੱਦਲ ਵੇਖਾਂ ਜੇ ਪੈ ਜੇ ਤੇ ਚੰਗਾ, ਨਹੀਂ ਤੇ ਉਦਾਂ ਤੇ ਬੜਾ ਬੁਰਾ ਹਾਲ ਏ।
ਬੱਦਲ ਹੁੰਦਾ ਹੀ ਆ, ਪੈਂਦਾ ਤੇ ਹੈ ਨਹੀਂ ਆ।
ਇਹ ਕੀ ਮੀਂਹ ਪਏ ਹੈ ਨਹੀਂ ਹਿਸਾਬ ਨਾਲ ਵਧੀਆ ਤੇ ਮਾੜਾ ਜਿਹਾ ਪੈਂਦਾ ਤੇ ਹਟ ਜਾਂਦਾ।
ਛਿੱਟਾਂ ਆਉਂਦੀਆਂ ਚਾਰ ਕੁ, ਉਸੇ ਵੇਲੇ ਬੱਦਲ ਉੱਡ ਜਾਂਦਾ ਵਾ। ਸੋਚਦੇ ਸ਼ੁਕਰ ਆ ਕਿਤੇ ਠੰਡਾ ਹੋਊਗਾ, ਬੜਾ ਬੁਰਾ ਹਾਲ ਹੋਣ ਡਿਆ ਵਾ।
ਬੜਾ ਤੇ।
ਤੇ ਰੋਟੀ ਬਣੀ ਆ, ਫਿਰ ਖਾ ਲਓ, ਆਜੋ।
ਰੋਟੀ ਨਵਦੀਪ ਆਣ ਕੇ ਖਾਨਾ ਵਾ, ਪਹਿਲਾਂ ਨਾ ਪਾਣੀ ਦਾ ਗਲਾਸ ਲਿਆ ਇੱਕ। ਮੈਂ ਨਾ ਡੰਗਰਾਂ ਨੂੰ ਪਾਣੀ ਪੂਣੀ ਡਾਹ ਕੇ ਆਵਾਂ।
ਤੇ ਨਿੰਬੂ ਪਾਣੀ ਬਣਾ ਦਾਂ ਤੁਹਾਨੂੰ?
ਉਹ ਵੀ ਬਣਾ ਲਈ, ਪਹਿਲਾਂ ਇੱਕ ਪਾਣੀ ਦਾ ਉਦਾਂ ਲਿਆ ਕੇ ਦੇ ਗਲਾਸ ਠੰਡਾ ਜਿਹਾ।
ਚਲੋ ਮੈਂ ਦਿੰਨੀ ਤੁਹਾਨੂੰ।
ਜਾ ਲਿਆ। ਉਹਨਾਂ ਲੇਖਾਂ ਉਹਨਾਂ ਨੂੰ ਸਿਰ ਦਾ ਪਾਣੀ ਡਾਹਿਆ ਵਾ, ਗਿਆ ਨਹੀਂ ਹੋਣਾ ਕੋਈ ਹਵੇਲੀ।
ਲਵ, ਲਵ, ਆ ਗਏ?
ਕੀ ਹੋਇਆ?
ਹੁਣ ਆ ਗਈ ਆ, ਪਿੰਦਰ ਭਾਜੀ ਆ ਗਏ ਆ ਤੇ ਜਾਓ ਜਾ ਕੇ ਗੱਲ ਕਰੋ ਉਹਨਾਂ ਨਾਲ।